ਦੇਖੋ ਪੰਜਾਬ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਫੈਰੇ ਦੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਹੀ ਹੈ ਇਹਨਾਂ ਨੇ ਪਹਿਲਾ ਪਰਚਾ ਕੀਤਾ ਫਿਰ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ ਅੱਜ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਹੈ ਤੇ ਇਹਨਾਂ ਨੇ ਇੱਕ ਹੋਰ ਪਰਚਾ ਪਾ ਕੇ ਉਹਨੂੰ ਫੇਰ ਰੁੱਥੀ ਰੱਖ ਲਿਆ ਲੋਕਤਾਂਤਰ ਦੇ ਵਿੱਚ ਕੰਮ ਹੈ ਪੰਜਾਬ 'ਚ ਅੱਗੇ ਕਦੇ ਦੇਖਣ ਨੂੰ ਮਿਲਿਆ ਨਹੀਂ ਇਸ ਤਰ੍ਹਾਂ ਦੇਖੋ ਪੰਜਾਬ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਫੈਰੇ ਦੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਹੀ ਹੈ ਖੇਰੇ ਤੇ ਬਿਨਾ ਮਤਲਬ ਦੇ ਇਸ ਕਰਕੇ ਕਿ ਉਹ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ ਬੋਲਦਾ ਹੈ ਇਹਨਾਂ ਨੇ ਪਹਿਲਾ ਪਰਚਾ ਕੀਤਾ ਫਿਰ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ ਅੱਜ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਹੈ ਤੇ ਇਹਨਾਂ ਨੇ ਇੱਕ ਹੋਰ ਪਰਚਾ ਪਾ ਕੇ ਉਹਨੂੰ ਫੇਰੁੱਥੀ ਰੱਖ ਲਿਆ ਇਹ ਜਿਹੜਾ ਲੋਕਤੰਤਰ ਦੇ ਵਿੱਚ ਕੰਮ ਹੈ ਪੰਜਾਬ 'ਚ ਅੱਗੇ ਤਰੇ ਦੇਖਣ ਨੂੰ ਮਿਲਿਆ ਨਹੀਂ ਇਸ ਤਰ੍ਹਾਂ ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਦੇ ਨਾਲ ਧੱਕਾ ਕੀਤਾ ਜਾ ਰਿਹਾ ਜਦ ਇਹਨਾਂ ਨੂੰ ਈਡੇ ਸੱਮਣ ਆਉਂਦੇ ਹੈ ਪਹਿਲਾਂ ਇਹ ਕਹਿੰਦੇ ਆ ਕਿ ਜੀ ਜੇ ਤੁਹਾਨੂੰ ਬਿਜੀਲੈਂਸ ਬਣਾਉਂਦੀ ਹੈ ਤੁਸੀਂ ਜਾਓ ਜੇ ਤੁਸੀਂ ਸੱਚੇ ਤਾਂ ਆਪਣਾ ਪੇਸ਼ ਕਰੋ ਪੰਜਾਬੀਆਂ ਨੂੰ ਇਸ ਤਰ੍ਹਾਂ ਠੋਕੀ ਜਾਂਦੇ ਆ ਲੇਕਿਨ ਜਦ ਇਹਨਾਂ ਨੂੰ ਈਡੀ ਦੇ ਸਾਹਮਣੇ ਆਉਂਦੇ ਆ ਫਿਰ ਕਹਿੰਦੇ ਸਾਡੇ ਨਾਲ ਧੱਕਾ ਕਰਦੇ ਆ ਮੈਂ ਸੱਚਾ ਐ ਮੈਂ ਕੱਟੜ ਇਮਾਨਦਾਰ ਐ ਭਾਈ ਤੂੰ ਕੱਟੜ ਇਮਾਨਦਾਰ ਐ ਜਾ ਕੇ ਪੇਸ਼ ਹੋ ਕੇ ਦੱਸ ਦੇ ਲੇਕਿਨ ਇਹ ਕਹਿੰਦੇ ਵੀ ਕਿਸੇ ਦੇ ਘਰ ਅੱਗ ਲੱਗੀ ਤਾਂ ਬਸੰਤਰ ਸਾਡੇ ਘਰ ਲੱਗੀ ਤਾਂ ਹਾਕ ਇਸ ਕਰਕੇ ਇਹ ਜਿਹੜੀ ਦੂਰੀ ਨੀਤੀ ਐ ਇਹ ਬਿਲਕੁਲ ਗਲਤ ਐ ਔਰ ਖਾਸ ਤੌਰ ਤੇ ਇਸ ਤਰੀਕੇ ਦੇ ਨਾਲ ਹਰ ਪੰਜਾਬੀ ਨੂੰ ਚੱਕ ਕੇ ਅੰਦਰ ਕਰ ਦੇਣਾ ਹਰੇਕ ਨੂੰ ਬਿਜ਼ਨਸ ਚ ਬੁਲਾ ਲੈਣਾ ਇਹ ਜਿਹੜਾ ਦਬਾਅ ਦੀ ਨੀਤੀ ਹੈ ਪੰਜਾਬ ਨਾ ਕਦੇ ਦਬਿਆ ਨਾ ਹੀ ਕਦੇ ਦਬੇ ਇਸ ਦਿਨ ਦੇਖਿਆ ਹੈ ਕਿ ਤੱਕ ਪਰਮ ਨੂੰ ਲੰਗੜਾ ਕਿ ਪਹਿਲਾ ਪੰਜਾਬ ਜਾ ਕੇ ਉਸ ਪਰ ਹੁਣ ਵੀ ਦੇਖੋ ਮੈਂ ਕੇਜਰੀਵਾਲ ਜਿਹਨੂੰ ਅੱਜ ਵੀ ਸੁਣਿਆ ਉਹ ਕਹਿੰਦੇ ਜੀ ਮੈਨੂੰ ਉੱਥੇ ਬੁਲਾ ਕੇ ਫੜਨਾ ਚਾਹੁੰਦੇ ਜੇ ਤਨੂ ਨੇ ਫੜਨਾ ਹੋਵੇ ਦੇਸ਼ ਦੀ ਸਰਕਾਰ ਹੈ ਦੇਸ਼ ਦੇ ਵਿੱਚ ਦੇਸ਼ ਦੀਆਂ ਏਜੰਸੀਆਂ ਉਹ ਕਿਤੇ ਵੀ ਫੜ ਸਕਦੀਆਂ ਤੁਸੀਂ ਆਪਣਾ ਪੱਖ ਹੈ ਜਿਹੜਾ ਉਹਨੂੰ ਜਾ ਕੇ ਉੱਥੇ ਪੇਸ਼ਤਾ ਕਰੋ ਕਿ ਜੀ ਤੁਸੀਂ ਮੇਰੇ ਨਾਲ ਝੂਠਾ ਕਰ ਰਹੇ ਹੋ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਵੀ ਸ਼ਰਾਬ ਦਾ ਘੁਟਾਲਾ ਕੋਈ ਛੋਟਾ ਨਹੀਂ ਹੋਇਆ ਹਜ਼ਾਰਾਂ ਕਰੋੜ ਰੁਪਈਆ ਇਹ ਹੜੱਪ ਗਏ ਔਰ ਜਿਸ ਦਿਨ ਉਹ ਉਹਦਾ ਸਾਫ਼ ਹੋਣਾ ਉਸ ਦਿਨਾਂ ਨੇ ਫੇਰ ਪੱਜਣਾ ਪੰਜਾਬ ਨੂੰ ਦੋਵੇਂ ਹੱਥੀਆਂ ਜੂ ਲੁਟਿਆ ਜਾ ਰਿਹਾ ਜਿਹੜਾ ਕਿ ਪੰਜਾਬ ਦੇ ਲੋਕ ਬਖਸ਼ਣ